ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਕਕਰਾਲਾ ਤੇ ਜ਼ਿਲ੍ਹਾ ਇਹਨੂੰ ਪਟਿਆਲਾ ਲੱਗਦਾ, ਤੇ ਇਹ ਪਿੰਡ ਨਾਭੇ ਦੇ ਜਿਹੜਾ ਜਮਾਂ ਨਾਲ ਰਹਿ ਜਾਂਦਾ, ਜਿੱਥੋਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਮੱਝ ਦੇਖ ਰਹੇ, ਇਹ ਬਾਈ ਦੀ ਵਿਕਾਊ ਹੈ, ਘਰ ਦੀ ਮੱਝ ਹੈ ਬਾਈ ਦੀ, ਚੰਗੀ ਮੱਝ ਹੈ। ਚੌਥਾ ਸੂਆ ਵੀਰ ਦੱਸਦਾ ਵੀ ਸੂਣ ਵਾਲੀ ਮੱਝ ਹੈ ਤੇ ਤੇਰਾਂ ਚੌਦਾਂ ਕਿਲੋ ਦੁੱਧ ਦਾ ਜਿਹੜਾ ਇਹਦਾ ਰਿਕਾਰਡ ਹੈ। ਪੂਰੀ ਲੰਮੀ, ਪੂਰੀ ਸੰਭੀ ਭਲੀ ਮੱਝ ਹੈ, ਥਣ ਹਵਾਨੇ ਦੀ ਪੂਰੀ ਸਾਫ਼ ਹੈ, ਠੰਡੀ ਸੀਲ ਮੱਝ ਹੈ। ਇੱਕ ਵਾਰੀ ਤੁਸੀਂ ਤੁਰਦੀ ਚੈੱਕ ਕਰ ਸਕਦੇ ਆ। ਤੇ ਰੇਟ ਬਾਈ ਨੇ ਇਹਦਾ ਰੱਖਿਆ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਤੇ ਮੌਕੇ ਤੇ ਬਾਈਆਂ ਦਾ ਮਾਣ ਤਾਨ ਜਿਹੜਾ ਕਰ ਦਿਆਂਗੇ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤੇ ਤੁਸੀਂ ਕਾਲ ਕਰ ਸਕਦੇ, ਨੰਬਰ ਸਕਰੀਨ ਤੇ ਚਲਾਵਾਂਗੇ ਤੇ ਤੁਸੀਂ ਉਸ ਨੰਬਰ ਤੇ ਵੀਡੀਓ ਵੀ ਮੰਗਾ ਸਕਦੇ ਆ। WhatsApp number ਵੀ ਬਾਈ ਦਾ ਇਹੀ ਹੈ, ਤੁਸੀਂ ਵੀਡੀਓ ਦੂਰੀਅਰ ਵੀ ਮੰਗਾ ਸਕਦੇ ਆ। ਸਾਰੇ ਦੋਸਤਾਂ ਦਾ ਧੰਨਵਾਦ ਜੀ।